ਜਦੋਂ ਬਾਣੀ ਦੇ ਵਿੱਚ ਰਾਮ ਲਫ਼ਜ਼ ਆਉਂਦਾ ਏ, ਵੈਸੇ ਕਈ ਵਾਰ ਕਈ ਸੱਜਣਾਂ ਨੂੰ ਭੁਲੇਖਾ ਵੀ ਲੱਗ ਜਾਂਦਾ ਵੀ ਸ਼ਾਇਦ ਜੇ ਰਾਮ ਲਫ਼ਜ਼ ਆ ਗਿਆ ਤੇ ਸ਼ਾਇਦ ਰਾਮਚੰਦਰ ਜੀ ਦੀ ਗੱਲ ਨਾ ਹੋ ਰਹੀ ਹੋਵੇ, ਜਿਨ੍ਹਾਂ ਦਾ ਟੀਵੀ ਉੱਤੇ ਆਪਾਂ ਸੀਰੀਅਲ ਵੇਖਦੇ ਹਾਂ ਰਾਮਾਇਣ, ਸ਼ਾਇਦ ਉਹਨਾਂ ਦਾ ਨਾ ਜ਼ਿਕਰ ਕਿਤੇ ਹੋ ਰਿਹਾ ਹੋਵੇ। ਪਰ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਧਿਆਨ ਨਾਲ ਗੁਰਬਾਣੀ ਨੂੰ ਪੜ੍ਹਾਂਗੇ, ਰਾਮ ਲਫ਼ਜ਼ ਜਿੱਥੇ ਰਾਮਚੰਦਰ ਜੀ ਵਾਸਤੇ ਆਇਆ ਏ, ਉਹ ਵੀ ਸਾਡੇ ਸਾਹਮਣੇ ਪ੍ਰਮਾਣ ਨੇ। ਗੁਰੂ ਸਾਹਿਬ ਨੇ ਬਾਣੀ ਦੇ ਅੰਦਰ ਅਨੇਕਾਂ ਪ੍ਰਮਾਣ ਉਚਾਰਨ ਕੀਤੇ। ਜਦੋਂ ਆਖਿਆ ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਉੱਥੇ ਪਤਾ ਲੱਗ ਜਾਂਦਾ ਹੈ ਵੀ ਇੱਥੇ ਰਾਮਚੰਦਰ ਜੀ ਦਾ ਜ਼ਿਕਰ ਹੋ ਰਿਹਾ। ਜਿੱਥੇ ਲక్ష్ਮਣ ਜੀ ਦਾ ਜ਼ਿਕਰ ਨਾਲ ਆ ਗਿਆ, ਸੀਤਾ ਜੀ ਦਾ ਜ਼ਿਕਰ ਨਾਲ ਆ ਗਿਆ, ਉੱਥੇ ਸਾਫ਼ ਇਹਨਾਂ ਗੱਲਾਂ ਬਾਰੇ ਪਤਾ ਲੱਗ ਜਾਂਦਾ। ਜਾਂ ਫਿਰ ਆਪਾਂ ਇਹ ਵੀ ਪ੍ਰਮਾਣ ਪੜ੍ਹਦੇ ਹਾਂ ਭਗਤ ਨਾਮਦੇਵ ਜੀ ਦਾ ਕਿ ਪਾਂਡੇ ਤੁਮਰਾ ਰਾਮਚੰਦ। ਹੁਣ ਉੱਥੇ ਲਫ਼ਜ਼ ਬਕਾਇਦਾ ਰਾਮਚੰਦ ਆ ਗਿਆ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ, ਰਾਵਣ ਦੇ ਨਾਲ ਲੜਾਈ ਹੋਈ। ਹੁਣ ਤੋਂ ਗੱਲ ਕਲੀਅਰ ਹੋ ਗਈ ਵੀ ਉਹ ਰਾਮਚੰਦਰ ਜੀ ਦਾ ਜ਼ਿਕਰ ਆ ਰਿਹਾ, ਜਿਨ੍ਹਾਂ ਦੀ ਗੱਲ ਦੂਜੇ ਮੱਤਾਂ ਵਾਲੇ ਲੋਕ ਕਰਦੇ ਨੇ। ਰਾਵਣ ਸੇਤੀ ਸਰਬਰ ਹੋਈ, ਘਰ ਕੀ ਜੋਏ ਗਵਾਈ ਥੀ। ਜੋਏ ਕਹਿੰਦੇ ਇਸਤਰੀ ਨੂੰ, ਵੀ ਉਹਨਾਂ ਨੂੰ ਆਪਣੀ ਇਸਤਰੀ ਗਵਾਉਣੀ ਪੈ ਗਈ। ਰਾਵਣ ਸੀ ਜਿਹੜਾ, ਉਹ ਉਹਨਾਂ ਦੀ ਇਸਤਰੀ ਨੂੰ ਚੁੱਕ ਕੇ ਲੈ ਗਿਆ ਸੀਗਾ। ਇੱਥੋਂ ਦੀ ਇਹ ਗੱਲ ਸਪਸ਼ਟ ਹੋ ਜਾਂਦੀ। ਹੁਣ ਫਿਰ ਵੀ ਕਿਸੇ ਨੂੰ ਭੁਲੇਖਾ ਨਾ ਰਹਿ ਜਾਵੇ, ਬਾਬਾ ਕਬੀਰ ਜੀ ਨੇ ਦੋ ਸ਼ਲੋਕ ਉਚਾਰਨ ਕੀਤੇ। ਉਹਨਾਂ ਦੋਨੋਂ ਸ਼ਲੋਕਾਂ ਦੇ ਅੰਦਰ ਬਾਬਾ ਕਬੀਰ ਜੀ ਨੇ ਗੱਲ ਹੀ ਕਲੀਅਰ ਕਰਕੇ ਰੱਖ ਦਿੱਤੀ। ਜਦੋਂ ਬੜੀ ਪਿਆਰੀ ਵਿਚਾਰ ਦਿੱਤੀ, ਕਹਿੰਦੇ ਕਬੀਰ ਰਾਮ ਕਹਿਨ ਮੈਂ ਭੇਦ ਹੈ। ਕਹਿੰਦੇ ਰਾਮ ਤੇ ਆਖਣਾ ਹੈ ਨਾ, ਪਰ ਰਾਮ ਕਹਿਣ ਦੇ ਵਿੱਚ ਨਾ ਇੱਕ ਬਹੁਤ ਵੱਡਾ ਫਰਕ ਹੈ। ਭੇਦ ਦਾ ਮਤਲਬ ਹੈ ਫਰਕ। ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾਂ ਮੈਂ ਏਕ ਵਿਚਾਰ। ਸੋਈ ਰਾਮ ਸਭੈ ਕਹੈ, ਸੋਈ ਕਉ ਤਕਾਰ। ਕਹਿੰਦੇ ਇੱਕ ਰਾਮ ਤੇ ਉਹ ਹੈ ਜਿਹਦਾ ਨਾਂ ਸਾਰੀ ਦੁਨੀਆ ਲੈਂਦੀ ਹੈ। ਸੋਈ ਰਾਮ ਸਭੈ ਕਹੈ, ਸਾਰੀ ਦੁਨੀਆ ਜਿਹਦਾ ਨਾਮ ਲੈ ਰਹੀ ਹੈ, ਉਹ ਕੌਣ ਹੈ? ਉਹ ਕਿਹੜਾ ਰਾਮ ਹੈ? ਉਹ ਹੈ ਅਕਾਲ ਪੁਰਖ ਰੱਬ ਜੀ, ਜਿਹਦੇ ਬਾਰੇ ਚ ਆਪਾਂ ਸੁਖਮਨੀ ਸਾਹਿਬ ਚ ਵੀ ਪੜ੍ਹਦੇ ਹਾਂ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਹੁਣ ਉੱਥੇ ਬਕਾਇਦਾ ਰਮਈਆ ਲਫ਼ਜ਼ ਆ ਗਿਆ। ਹੁਣ ਜਦੋਂ ਆ ਰਿਹਾ ਰਮਈਆ ਕੇ ਗੁਣ ਚੇਤ ਪ੍ਰਾਨੀ, ਉੱਥੇ ਅਕਾਲ ਪੁਰਖ ਨੂੰ ਸੰਬੋਧਨ ਕੀਤਾ ਗਿਆ, ਰੱਬ ਜੀ ਨੂੰ ਸੰਬੋਧਨ ਕਰ ਦਿੱਤਾ। ਤਾਂ ਬਾਬਾ ਕਬੀਰ ਜੀ ਨੇ ਕਹਿਤਾ, ਕਬੀਰ ਰਾਮ ਕਹਿਨ ਮੈਂ ਭੇਦ ਹੈ। ਰਾਮ ਕਹਿਣ 'ਚ ਬਹੁਤ ਵੱਡਾ ਫਰਕ ਹੈ। ਐਵੇਂ ਨਾ ਹਰ ਕਿਸੇ ਵਾਸਤੇ ਹੀ ਇਹ ਲਫ਼ਜ਼ ਵਰਤਿਆ ਜਾਵੇ, ਪਰ ਧਿਆਨ ਦੇ ਨਾਲ ਜਦੋਂ ਰੱਬ ਦਾ ਨਾਮ ਲੈਣਾ ਤਾਂ ਹੀ ਉਹ ਵੇਖੋ ਬਾਣੀ ਦੇ ਵਿੱਚ ਇਹ ਵੀ ਪ੍ਰਮਾਣ ਆਏ, ਅਕਲੀ ਸਾਹਿਬ ਸੇਵੀਐ। ਹੁਣ ਇਹ ਲਫ਼ਜ਼ ਕਿਉਂ ਕਹਿਣੇ ਪਏ ਗੁਰੂ ਪਾਤਸ਼ਾਹ ਨੂੰ? ਵੀ ਜੇ ਰੱਬ ਨੂੰ ਵੀ ਚੇਤੇ ਕਰਨਾ ਹੈ ਨਾ ਤੇ ਅਕਲ ਦੀ ਵਰਤੋਂ ਕਰ ਲਿਓ ਉਹਦੇ ਵਿੱਚ।
ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਅਕਲੀ ਪੜ ਕੇ ਬੁੱਝੀਐ, ਅਕਲੀ ਕੀਚੈ ਦਾਨ। ਉੱਥੇ ਲਫ਼ਜ਼ ਆਇਆ ਅਕਲੀ ਪੜ ਕੇ ਬੁੱਝੀਐ। ਜਦੋਂ ਵੀ ਕਿਸੇ ਚੀਜ਼ ਨੂੰ ਪੜ੍ਹੀਏ ਨਾ, ਕਹਿੰਦੇ ਅਕਲ ਦੀ ਵਰਤੋਂ ਕਰਕੇ ਪਹਿਲਾਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਲਿਖਿਆ ਕੀ ਹੋਇਆ। ਤੇ ਬੜੇ ਸੱਜਣ ਨਾ ਇਸੇ ਗੱਲ ਤੇ ਹੀ ਦੇਵੀ ਦੇਵਤਿਆਂ ਵਾਲੇ ਪਾਸੇ ਨੂੰ ਤੁਰੇ ਹੋਏ। ਉਹ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੇਖੋ ਜੀ ਦੇਵੀ ਦੇਵਤਿਆਂ ਦਾ ਨਾਮ ਆ ਰਿਹਾ ਹੈ। ਹੁਣ ਕੱਲਾ ਨਾਮ ਆਉਣ ਦੇ ਨਾਲ ਮਾਨਤਾ ਥੋੜੀ ਨਾ ਮਿਲ ਗਈ ਉਹਨਾਂ ਨੂੰ। ਹੁਣ ਨਾਮ ਤੇ ਗੁਰੂ ਗ੍ਰੰਥ ਸਾਹਿਬ 'ਚ ਕੁੱਤੇ ਦਾ ਵੀ ਆਇਆ ਹੈ। ਹੁਣ ਤੇ ਲਫ਼ਜ਼ ਆਏ ਨਾ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਜਾਂ ਫਿਰ ਦੁਆਰੈ ਦੁਆਰ ਸੁਆਨ ਜਿਉ ਡੋਲਤ। ਸੁਆਨ ਕਿਹਨੂੰ ਕਹਿੰਦੇ ਨੇ? ਕੁੱਤੇ ਨੂੰ। ਦੁਆਰੈ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਹੁਣ ਕੁੱਤੇ ਦਾ ਨਾਮ ਗੁਰੂ ਗ੍ਰੰਥ ਸਾਹਿਬ 'ਚ ਆ ਗਿਆ, ਇਹਦਾ ਮਤਲਬ ਇਹ ਥੋੜਾ ਨਾ ਵੀ ਆਪਾਂ ਕੁੱਤੇ ਦੀ ਪੂਜਾ ਕਰਨੀ ਸ਼ੁਰੂ ਕਰ ਦਿਆਂਗੇ। ਹੁਣ ਨਾਮ ਤੇ ਬਾਂਦਰ ਦਾ ਵੀ ਆਇਆ। ਹੁਣ ਕਿਸੇ ਨੇ ਅੱਜ ਤੱਕ ਬਾਂਦਰ ਦੀ ਪੂਜਾ ਕੀਤੀ? ਨਾਮ ਤੇ ਬਾਬਾ ਕਬੀਰ ਜੀ ਨੇ ਵਰਤਿਆ ਨਾ ਬਾਂਦਰ ਦਾ ਵੀ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ। ਹੁਣ ਉੱਥੇ ਬਾਂਦਰ ਦਾ ਜ਼ਿਕਰ ਵੀ ਆ ਰਿਹਾ। ਗੁਰਬਾਣੀ ਦੇ ਵਿੱਚ ਤੁਹਾਨੂੰ ਸੱਪ ਦਾ ਜ਼ਿਕਰ ਵੀ ਮਿਲ ਜਾਏਗਾ। ਗੁਰਬਾਣੀ ਦੇ ਵਿੱਚ ਤੁਹਾਨੂੰ ਸਰੋਵਰਾਂ ਦਾ ਜ਼ਿਕਰ ਵੀ ਮਿਲ ਜਾਏਗਾ, ਜਿੱਥੇ ਪੱਬਰ ਤੂੰ ਹਰਿਆਵਲਾ, ਕਵਲਾਂ ਕੰਚਨ ਵਨ। ਹੁਣ ਇਹ ਸਾਰੀਆਂ ਉਦਾਹਰਨਾਂ ਵਰਤੀਆਂ ਗਈਆਂ ਸੀ ਬਾਣੀ ਦੇ ਵਿੱਚ, ਜਾਨਵਰਾਂ ਦੀ ਉਦਾਹਰਣ ਦੇ ਕੇ, ਵਾਤਾਵਰਣ ਦੀ ਉਦਾਹਰਣ ਦੇ ਕੇ। ਗੁਰੂ ਪਾਤਸ਼ਾਹ ਨੇ ਗੱਲ ਜਿਹੜੀ ਆਖੀ ਸੀ ਨਾ, ਉਹ ਸਾਡੇ ਅੰਦਰ ਦੀ ਕੀਤੀ ਸੀ ਵੀ ਆਪਣੇ ਅੰਦਰਲੇ ਜੀਵਨ ਨੂੰ ਸਵਾਰਨਾ ਕਿਵੇਂ ਹੈ। ਤਾਂ ਬਾਬਾ ਕਬੀਰ ਜੀ ਨੇ ਗੱਲ ਵੇਖੋ ਕਲੀਅਰ ਕਰ ਦਿੱਤੀ। ਕਹਿੰਦੇ ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾਂ ਮੈਂ ਏਕ ਵਿਚਾਰ ਸੋਈ ਰਾਮ ਸਭੈ ਕਹੈ। ਇੱਕ ਰਾਮ ਤੇ ਉਹ ਹੈ ਜਿਹਦਾ ਨਾਮ ਸਾਰੀ ਦੁਨੀਆ ਦੇ ਲੋਕ ਲੈ ਰਹੇ ਨੇ, ਪਰ ਇੱਕ ਕੌਣ ਹੈ? ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਕੌਤਕ ਹਾਰ ਦਾ ਮਤਲਬ ਆਪਾਂ ਵੇਖਦੇ ਨਾ ਦੁਸ਼ਹਿਰੇ ਤੋਂ ਪਹਿਲਾਂ ਰਾਮਲੀਲਾ ਹੁੰਦੀ ਹੈ, ਉੱਥੇ ਉਹ ਕੌਤਕ ਤਮਾਸ਼ੇ ਕਰਦੇ ਨੇ, ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਹੈਗਾ। ਕਹਿੰਦੇ ਇੱਕ ਰਾਮ ਤੇ ਉਹ ਹੈ ਵੀ ਜਿਹਦੇ ਨਾਂ ਦੇ ਉੱਤੇ ਤਮਾਸ਼ੇ ਕੀਤੇ ਜਾਂਦੇ, ਪਰ ਇੱਕ ਰਾਮ ਉਹ ਹੈ ਜਿਹੜਾ ਸਾਰੀ ਦੁਨੀਆ ਦੇ ਵਿੱਚ ਵਸਿਆ ਹੋਇਆ। ਆਪਾਂ ਜਿਹਨੂੰ ਵਾਹਿਗੁਰੂ ਕਹਿ ਕੇ ਵੀ ਚੇਤੇ ਕਰ ਲੈਂਦੇ ਆ, ਜਿਹਨੂੰ ਅੱਲਾ ਕਹਿ ਕੇ ਵੀ ਚੇਤੇ ਕਰ ਲੈਂਦੇ ਆ, ਜਿਹਨੂੰ ਗੋਡ ਵੀ ਦੁਨੀਆ ਦੇ ਲੋਕ ਕਹਿ ਲੈਣ, ਨਾਮ ਜਿਹੜਾ ਮਰਜ਼ੀ ਲੈ ਲਈਏ, ਪਰ ਉਹ ਪ੍ਰਮਾਤਮਾ ਇੱਕ ਹੀ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਕੋਈ ਦੂਜਾ ਤੀਜਾ ਨਹੀਂ, ਉਹ ਮਾਲਕ ਇੱਕੋ ਹੀ ਹੈ। ਤੇ ਇਹਦੇ ਨਾਲ ਹੀ ਇੱਕ ਹੋਰ ਸ਼ਲੋਕ ਉਚਾਰਨ ਕਰ ਦਿੱਤਾ ਬਾਬਾ ਕਬੀਰ ਜੀ ਨੇ, ਕਬੀਰ ਰਾਮੈ ਰਾਮ ਕਹੋ। ਕਹਿੰਦੇ ਰਾਮ ਕਹਿਣਾ ਏ, ਇਹ ਨਾ ਹੋਵੇ ਵੀ ਰਾਮ ਕਹਿਣਾ ਹੀ ਛੱਡ ਦਈਏ ਆਪਾਂ, ਆਪਾਂ ਕਹੀਏ ਵੀ ਇਹ ਨਹੀਂ ਜੀ, ਇਹ ਰਿਜੈਕਟ ਕੀਤਾ ਇਹ ਨਾਮ। ਕਹਿੰਦੇ ਰਾਮ ਕਹਿਣਾ ਹੈ। ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ। ਪਰ ਕਹਿੰਦੇ ਜਦੋਂ ਕਹਿਣਾ ਹੈ ਨਾ ਰਾਮ ਲਫ਼ਜ਼, ਵਿਵੇਕ ਦੀ ਵਰਤੋਂ ਕਰ ਲਿਓ। ਵਿਵੇਕ ਦਾ ਮਤਲਬ ਹੁੰਦਾ ਧਿਆਨ ਦੇ ਨਾਲ ਪਰਖ ਕਰ ਲਿਓ, ਧਿਆਨ ਦੇ ਨਾਲ ਵਿਚਾਰ ਲਿਓ ਵੀ ਮੈਂ ਕਿਹੜੇ ਰਾਮ ਦਾ ਨਾਮ ਲੈਣ ਲੱਗਾ ਵਾਂ। ਐਵੇਂ ਕਿਸੇ ਦੇਵੀ ਦੇਵਤੇ ਨੂੰ, ਕਿਸੇ ਬੰਦੇ ਨੂੰ ਨਾ ਪੂਜੀ ਜਾਇਓ, ਇਹ ਵੇਖ ਲਿਓ ਵੀ ਅਸਲ ਪ੍ਰਮਾਤਮਾ ਦੇ ਨਾਲ ਜੁੜਨਾ ਹੈ, ਕਿਉਂਕਿ ਉਹ ਪ੍ਰਮਾਤਮਾ ਜਿਹੜਾ ਹੈ ਉਹ ਸਦੀਵ ਹੈ। ਜਿਹੜੇ ਇਸ ਦੁਨੀਆ ਦੇ ਵਿੱਚ ਜਿਨ੍ਹਾਂ ਨੂੰ ਦੁਨੀਆ ਦੇ ਲੋਕ ਦੇਵੀ ਦੇਵਤੇ ਮੰਨਦੇ ਸੀ, ਉਹ ਆਏ ਤੇ ਆ ਕੇ ਇੱਥੋਂ ਦੀ ਚਲੇ ਗਏ, ਕੋਈ ਵੀ ਸਦਾ ਵਾਸਤੇ ਇੱਥੇ ਰਿਹਾ ਨਹੀਂ। ਤਾਂਹੀਓ ਬਾਣੀ ਵਿੱਚ ਇਹ ਗੱਲ ਆਈ ਨਾ, ਕਹਿੰਦੇ ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੇਂ ਕਰ ਅਵਤਾਰੀ। ਜਿਹੜੇ ਉਸ ਸਮੇਂ ਦੇ ਰਾਜੇ ਸੀਗੇ, ਦੁਨੀਆ ਦੇ ਲੋਕਾਂ ਨੇ ਉਹਨਾਂ ਨੂੰ, ਜਿਹੜਾ ਪੁਜਾਰੀ ਵਰਗ ਸੀਗਾ, ਉਹਨਾਂ ਨੇ ਉਹਨਾਂ ਨੂੰ ਅਵਤਾਰ ਕਹਿ ਕੇ ਮਾਨਤਾ ਦਿੱਤੀ, ਪਰ ਹੈਗੇ ਉਹ ਉਸ ਸਮੇਂ ਦੇ ਰਾਜੇ ਸੀਗੇ। ਇਸ ਕਰਕੇ ਬਾਬਾ ਕਬੀਰ ਜੀ ਨੇ ਆਖਿਆ, ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹੇ ਵਿਵੇਕ। ਕਹਿੰਦੇ ਏਕ ਅਨੇਕੈ ਮਿਲ ਗਿਆ। ਇੱਕ ਪ੍ਰਮਾਤਮਾ ਉਹ ਹੈ ਜਿਹੜਾ ਅਨੇਕੈ ਮਿਲ ਗਿਆ, ਜਿਹੜਾ ਸਾਰਿਆਂ ਦੇ ਵਿੱਚ ਹੀ ਹੈਗਾ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਯੋ ਪੁਕਾਰ। ਇੱਕ ਤੇ ਉਹ ਹੈ ਨਾ, ਏਕ ਅਨੇਕੈ ਮਿਲ ਗਿਆ, ਏਕ ਸਮਾਨਾ ਏਕ। ਪਰ ਇੱਕ ਰਾਮ ਉਹ ਹੈ ਜਿਹੜਾ ਕੇਵਲ ਇੱਕ ਸਰੀਰ ਵਿੱਚ ਆਇਆ ਸੀ ਤੇ ਇੱਥੋਂ ਦੀ ਆ ਕੇ ਚਲਿਆ ਗਿਆ, ਉਹ ਸਦੀਵ ਨਹੀਂ ਰਿਹਾ। ਇੱਥੋਂ ਦੀ ਗੱਲ ਕਲੀਅਰ ਹੋ ਜਾਂਦੀ ਵੀ ਗੁਰੂ ਪਾਤਸ਼ਾਹ ਨੇ ਸਿੱਖ ਨੂੰ ਕਿਸੇ ਵੀ ਦੇਵੀ ਦੇਵਤੇ ਵਾਲੇ ਪਾਸੇ ਨਹੀਂ ਲਾਇਆ।